ਮਾਈਕ ਹੈਗਾ?
ਨਹੀਂ,
ਹਲੋ।
ਹਾਂ
ਕੋਈ ਨਹੀਂ, ਆਵਾਜ਼ ਆ ਜਾਣੀ ਆ।
ਨਹੀਂ ਆਣੀ।
ਹਾਂ।
ਸਾਹਿਲ ਆਇਆ ਸੀਗਾ ਸਾਡੀ ਸੈਕਿੰਡ ਵੀਡੀਓ ਬਣਾਉਣ ਵਾਸਤੇ ਰਾਤ ਦੇ ਸਾਢੇ ਨੌ ਵਜੇ, ਤੇ ਸਾਢੇ ਨੌ ਵਜੇ ਆਇਆ ਤੇ ਉਦੋਂ ਕਿ ਮੇਰੇ ਕੋਲ ਸ਼ੂਟ ਨਹੀਂ ਹੁੰਦਾ ਸੀ, ਕਿਉਂਕਿ ਮੈਂ ਕਰਨਾ ਸੀਗਾ ਬੜਾ ਕਰਾਰਾ ਰੋਲ, ਮੈਂ ਸਿਖਾਉਣਾ ਸੀਗਾ
ਹਾਂ,
ਹਾਂ ਹਾਂ
ਮੰਮੀ ਨੂੰ ਸਬਕ।
ਹਾਏ।
ਇਸ ਤਰ੍ਹਾਂ ਹੀ ਨਾ ਟਾਈਮ ਤੇ।
ਆ, ਕਾਫੀ ਕਾਫੀ ਮਿਹਨਤ ਮਿਹਨਤ ਲੱਗੀ ਤੁਹਾਡੇ ਤੇ। ਨਹੀਂ, ਸਹੀ ਗੱਲ, ਪਹਿਲਾਂ ਤੁਸੀਂ ਬਿਲਕੁਲ ਨਹੀਂ ਬੋਲ।
ਹੁਣ ਸਾਡੇ ਤੇ ਲਾਉਂਦੇ ਆ ਮਿਹਨਤ, ਹੁਣ ਸਾਡੇ ਤੇ ਲਾਉਂਦੇ ਆ।
ਹਾਂ, ਨਹੀਂ, ਸਹੀ ਗੱਲ ਆ, ਸਹੀ ਗੱਲ ਆ। ਹੁਣ ਸਗੋਂ ਸਾਨੂੰ ਦੱਸਦੇ ਕਿ ਇਦਾਂ ਨਹੀਂ ਇਦਾਂ ਕਰਿਆ
ਸਾਨੂੰ ਸਾਰਾ ਕੁਝ
ਨਹੀਂ ਸੀ ਬੋਲਦੀ।
ਕਰੋ, ਇਦਾਂ ਨਹੀਂ ਉਦਾਂ ਕਰਿਆ ਕਰੋ।
ਡਾਇਰੈਕਟ ਕਰਦੇ ਆ, ਮੈਂ ਕਹਿੰਦੀ
ਪਹਿਲਾਂ ਇਹਨਾਂ ਨੂੰ ਕੁਝ ਵੀ ਕਹਿ ਦੇਣਾ ਨਾ, ਇਦਾਂ ਨਹੀਂ ਇਦਾਂ ਕਰਨਾ, ਨਾ ਕਹਿਣਾ ਹੂੰ ਹੂੰ ਠੀਕ ਠੀਕ।
ਤੇ ਹੁਣ
ਹੁਣ ਨਹੀਂ ਨਹੀਂ ਨਹੀਂ, ਇਦਾਂ ਨਹੀਂ ਇਦਾਂ, ਇਦਾਂ ਨਹੀਂ ਇਦਾਂ ਨਹੀਂ।
ਹੁਣ ਸਾਨੂੰ ਸਿਖਾਉਂਦੇ ਆ, ਹੁਣ ਸਾਨੂੰ ਸਿਖਾਉਂਦੇ ਆ, ਡਾਇਲੋਗ ਸਾਨੂੰ ਦੱਸਦੇ ਆ।
ਹੁਣ ਸਗੋਂ ਅਹ, ਸਾਨੂੰ ਸਿਖਾਉਂਦੇ ਆ ਕਿ ਤੁਸੀਂ ਇਹਦੀ ਜਗ੍ਹਾ ਆਹ ਕਰ ਸਕਦੇ ਜੇ।
ਮੈਨੂੰ ਸਾਹਿਲ ਨੇ ਕਿਹਾ, ਸਾਹਿਲ ਨੇ ਮੈਨੂੰ ਕਿਹਾ ਕਿ ਆਂਟੀ ਜੀ ਉਹਦੇ ਦੀਦੀ ਹੈ ਨਾ ਉਹ, ਮਤਲਬ ਸਾਹਿਲ ਨੇ ਕਦੀ
ਅੱਗੇ
ਹਾਂ
ਭਾਬੀ ਵੀ ਨਹੀਂ ਕਦੀ ਕਿਹਾ, ਸ਼ੁਰੂ ਤੋਂ ਦੀਦੀ ਹੀ ਕਿਹਾ ਸਾਹਿਲ ਨੇ। ਕਹਿੰਦੇ ਆਂਟੀ ਜਿਹੜੇ ਦੀਦੀ ਹੈ ਨਾ ਉਹ ਮਤਲਬ ਅਹ, ਮਤਲਬ ਮਤਲਬ ਮੈਂ ਕਿਹਾ ਕੀ ਮਤਲਬ, ਉਹ ਜ਼ਿਆਦਾ ਬੋਲਦੇ ਨਹੀਂ, ਹੂੰ ਹੀ ਕਰਦੇ ਆ।
ਹੂੰ
ਤੇ ਹੁਣ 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 ਇੰਟੈਲੀਜੈਂਟ ਹੋ ਗਏ।
ਪਰ ਲੱਗਦਾ ਨਹੀਂ ਤੁਹਾਡੀ ਇਹ ਗੱਲ ਸੱਚੀ ਹੈ ਵੀ ਬੋਲਦੀ ਨਹੀਂ, ਹੁਣ ਤਾਂ ਬਹੁਤ ਵਧੀਆ ਬੋਲਦੀ ਹੈ।
ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਜੇ?
ਹੈ ਕਹਿਣਾ, ਹਾਂ
ਇਹ ਕਹਿਣਾ ਕੀ ਚਾਹੁੰਦੇ ਜੇ? ਆੜੀ ਹੁਣੇ ਵੀਡੀਓ ਬਣਾਈ ਆ, ਆ ਕੀ ਕਹਿਣਾ ਚਾਹੁੰਦੇ ਜੇ?
ਆਹੋ, ਨਹੀਂ ਨਹੀਂ, ਲੜਾਈ ਪਾਉਂਦੇ
ਕਹਿਣੇ ਨਹੀਂ ਨਹੀਂ
ਤੁਸੀਂ ਲੜਾਈ ਪਾਉਂਦੇ
ਤੁਸੀਂ ਇਹ
ਨਹੀਂ ਨਹੀਂ ਲੜਾ
ਤੇ ਸਾਡੇ ਨਹੀਂ,
ਆਹੋ।
ਨਹੀਂ ਨਹੀਂ ਲੜਾ
ਤੁਸੀਂ ਲੜਾਈ ਪਾਉਂਦੇ ਸਾਡੇ
ਆਹੋ,
ਨਹੀਂ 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 ਵੀ ਤੁਸੀਂ ਜੇ ਕਹਿੰਦੇ ਨੇ ਬੋਲਦੀ ਨਹੀਂ ਸੀ, ਮੈਂ ਕਹਿੰਦੀ ਇੰਨਾ ਵਧੀਆ ਬੋਲਦੀ ਹੈ, ਇਹਨੂੰ ਸਮਝਾਉਣ ਦੀ ਲੋੜ ਨਹੀਂ ਪੈਂਦੀ।
ਨੂੰਹ ਸੱਚ ਨਹੀਂ ਤੁਸੀਂ। ਨਹੀਂ ਨਹੀਂ, ਹਾਂਜੀ, ਇਹ ਗੱਲ ਦਾ, ਹਾਂ, ਇਹ ਗੱਲ
ਕੰਟਰੋਵਰਸੀ।
ਨਹੀਂ ਨਹੀਂ ਨਹੀਂ
ਦਾ ਧਿਆਨ ਦਿੱਤਾ ਜਾਵੇ। ਵੇਖੋ ਜੀ, ਅੱਜ ਦੀ ਤਾਜ਼ਾ ਖਬਰ, ਸਾਡੀ ਗੋਦੀ 'ਚ ਹੀ ਬਹਿ ਕੇ ਤੇ ਸਾਨੂੰ ਗੱਲਾਂ ਸੁਣਾਈਆਂ ਗਈਆਂ, ਉਹ ਵੀ ਪੁਸ਼ਪਿੰਦਰ ਭੈਣ ਜੀ ਨੇ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਬੋਲ। ਉਹ ਨਹੀਂ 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 ਨਹੀਂ,
ਤੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਗਈ
ਪੁਸ਼ਪਿੰਦਰ ਭੈਣ ਜੀ ਸਾਨੂੰ ਲੜਾਉਣ
ਬਹੁਤ ਵਧੀਆ
ਆ,
ਸਾਡੇ
ਬੋਲਦੀ ਹੈ।
ਜੀ।
ਲੜਾਉਣ ਦੀ ਕੋਸ਼ਿਸ਼ ਪੂਰੀ ਪੁਸ਼ਪਿੰਦਰ ਪੁਸ਼ਪਿੰਦਰ ਕੌਰ ਵੱਲੋਂ ਕੀਤੀ ਗਈ ਆ,
ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ। ਮੈਨੂੰ ਤੇ ਲੱਗਦੀ ਬਹੁਤ ਪਿਆਰੀ ਹੈ।
ਅੱਜ ਦੀ ਹੈਡਲਾਈਨ ਪੁਸ਼ਪਿੰਦਰ, ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ,
ਪੁਸ਼ਪਿੰਦਰ ਕੌਰ ਜੀ ਨੇ ਕਰਾਈ ਨੂੰਹ ਸੱਸ ਚ ਲੜਾਈ।
ਸੱਸ ਦੀ ਲੜਾਈ, ਹਾਂਜੀ ਹਾਂਜੀ, ਤਾਜ਼ਾ ਖਬਰ ਜੀ, ਪੁਸ਼ਪਿੰਦਰ ਕੌਰ ਜੀ ਨੇ ਅੱਜ ਸਾਡੇ ਘਰ ਬਹਿ ਕੇ ਹੀ ਸਾਡੀ ਨੂੰਹ ਸੱਸ ਦੀ ਲੜਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ,
ਨਹੀਂ ਜੀ ਨਹੀਂ, ਮੈਂ ਨਹੀਂ ਕਰਾ ਸਕਦੀ, ਮੈਂ ਨਹੀਂ ਕਰਾ ਸਕਦੀ,
ਪੂਰੀ ਕੋਸ਼ਿਸ਼ ਕੀਤੀ।
ਨਹੀਂ ਕਰਾ, ਮੈਂ ਕਦੀ ਨਹੀਂ ਇਹ ਕਰ ਸਕਦੀ, ਸੋਚ ਵੀ ਨਹੀਂ ਸਕਦੀ।
ਪੂਰੀ ਕੋਸ਼ਿਸ਼ ਕੀਤੀ ਗਈ। ਸਿਮਰਨ ਅ,
ਮੈਂ ਤੇ ਚੰਗੀ ਬੜੀ ਲੱਗਦੀ ਹੈ।
ਪੁਸ਼ਪਿੰਦਰ ਭੈਣ ਜੀ, ਪੁਸ਼ਪਿੰਦਰ ਭੈਣ ਜੀ, ਪ੍ਰੈਸ ਰਿਪੋਰਟਰ ਇੱਧਰ ਆਓ, ਕੈਮਰਾਮੈਨ ਇੱਧਰ ਆਓ, ਕਲੋਜ਼ ਕਰੋ ਕੈਮਰਾ। ਪੁਸ਼ਪਿੰਦਰ ਭੈਣ ਜੀ, ਤੁਸੀਂ ਇਸ ਤਰ੍ਹਾਂ ਕਿਉਂ ਕੀਤਾ, ਕਿਸ ਤਰ੍ਹਾਂ ਸੋਚਿਆ ਤੁਸੀਂ?
ਹਾਂਜੀ, ਮੈਂ ਸੋਚ ਹੀ ਨਹੀਂ ਸਕਦੀ, ਸੋਚਿਆ ਕਿੱਦਾਂ।
ਪਰ ਨਹੀਂ, ਪਰ ਤੁਸੀਂ ਹੁਣੇ ਕਿਹਾ ਮੈਂ ਮੰਨਦੀ ਨਹੀਂ।
ਮੈਂ ਹੀ ਕਿਹਾ ਮੈਂ ਮੰਨਦੀ ਨਹੀਂ ਵੀ ਤੂੰ ਕਹਿੰਦੇ ਜਦੋਂ ਆਈ ਸੀ ਬੋਲਦੀ ਨਹੀਂ ਸੀ, ਪਰ ਇੰਨਾ ਸੋਹਣਾ ਬੋਲਦੀ ਹੈ, ਮੈਂ ਕਹਿੰਦੀ ਕਮਾਲ ਹੈ, ਕਮਾਲ ਹੈ, ਬਹੁਤ ਬਹੁਤ ਪਿਆਰਾ, ਬਹੁਤ ਪਿਆਰਾ ਬੋਲਦੀ ਹੈ,
ਉਹ ਮਜ਼ਾਕ ਚ ਗੱਲ ਹੁੰਦੀ ਉਹ ਮਜ਼ਾਕ ਮਜ਼ਾਕ ਨਹੀਂ ਨਹੀਂ ਜੀ, ਨਹੀਂ ਨਹੀਂ, ਸਾਡਾ ਇਧਰੋਂ ਖਚਾਈ ਹੋਣ ਲੱਗ ਪਈ। ਗੋਲਡੀ ਕਹਿੰਦਾ ਗੱਲ ਮਜ਼ਾਕ ਚ ਕੀਤੀ, ਤੁਸੀਂ ਗੱਲ ਕਿੱਧਰ ਲੈ ਗਏ? ਨਹੀਂ ਭੈਣ ਜੀ, ਨਹੀਂ, ਤੁਸੀਂ ਗੱਲ ਇਹ ਗੱਲ
ਬਹੁਤ ਪਿਆਰਾ ਬੋਲਦੀ, ਬਹੁਤ।
ਨਹੀਂ, ਤੁਸੀਂ ਆਪਣੀ ਸਫਾਈ 'ਚ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਪਿਆਰਾ ਬੋਲਦੀ।
ਤੁਸੀਂ ਆਪਣੀ ਸਫਾਈ ਚ ਕੀ ਕਹਿਣਾ?
ਇਹ ਤੁਸੀਂ ਬੈਠੇ ਜੇ ਕਟਘਰੇ 'ਚ।
ਮੈਂ ਸੋਚ ਹੀ ਨਹੀਂ ਸਕਦੀ, ਕਿਆ ਨਾ ਲੜਾਈ ਪਵਾਣੀ ਕਿ ਮੈਂ ਸੋਚ ਹੀ ਨਹੀਂ ਸਕਦੀ ਇਸ ਬਾਰੇ।
ਆਓ ਕੰਦੇ ਮੈਂ ਲੜਾਈ ਪਵਾਈ ਨਹੀਂ, ਮੈਂ ਸਿੱਧਾ ਸੋਚਿਆ ਹੀ ਆ।
ਸੋਚੀ ਆ,
ਉਹ ਨਹੀਂ, ਮੈਂ ਕਿਹਾ ਮੈਂ ਸੋਚ ਵੀ ਨਹੀਂ ਸਕਦੀ ਇਹ ਗੱਲ।
ਨਹੀਂ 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 ਭੈਣ ਜੀ, ਸੋ
ਮੈਂ ਸੋਚ ਨਹੀਂ ਸਕਦੀ, ਸਿਰਫ ਕਰ ਸਕਦੀ ਆ।
ਬੜੀ ਵਧੀਆ, ਬਹੁਤ ਵਧੀਆ ਕੁੜੀ ਹੈ, ਬਹੁਤ ਵਧੀਆ,
ਹਾਂ, ਜਿਵੇਂ ਕਿ
ਕਰ ਸਕਦੀ ਆ, ਕਰ ਸਕਦੀ ਆ।
ਬਹੁਤ ਵਧੀਆ ਕੁੜੀ ਹੈ।
ਤੁਸੀਂ ਵੀਡੀਓ 'ਚ ਕਰਦੇ ਜੇ
ਆਹੋ, ਹਰ ਵੀਡੀਓ ਤੇ ਕਰਦੀ ਹੋ।
ਹਾਂ, ਚਲੋ
ਹਾਂ,
ਕੋਮਲਿਕਾ, ਅਸਲੀ ਕੋਮਲਿਕਾ ਤੇ ਐਂਡ ਆਂਟੀ ਆ ਮੇਰੇ ਤੇ ਲੱਗਾ ਸੀਗਾ।
ਜੀ, ਹਾਸੇ ਮਜ਼ਾਕ ਦੀ ਗੱਲ ਇੱਕ ਪਾਸੇ ਰਹੀ।
ਹਾਂ, ਬਹੁਤ ਵਧੀਆ,
ਨਹੀਂ ਜੀ, ਜਿੰਨਾ ਵੀ ਸਾਡੇ ਪਰਿਵਾਰ ਦੇ ਮੈਂਬਰ ਆ, ਬਹੁਤ ਵਧੀਆ, ਬਹੁਤ ਵਧੀਆ, ਕਦੀ ਵੀ ਕਿਸੇ ਬਾਰੇ ਨਹੀਂ।
ਬਹੁਤ ਵਧੀਆ ਭਾਈ।
ਤੇ ਐਸੇ ਤਰ੍ਹਾਂ ਹੀ ਆਪਾਂ ਗਰਮੀ ਦੀ ਰਾਹਤ ਪਾਉਣ ਤੋਂ ਖੁਸ਼ ਹੋ ਲੈਂਦੇ, ਗੱਲਾਂ ਕਰ ਲੈਂਦੇ, ਕਦੀ ਇਹ ਮੈਨੂੰ ਕਰ
ਫਿਰ
ਹਾਂ,
ਲੈਂਦੇ, ਕਦੀ ਮੈਂ ਇਹਨਾਂ ਨੂੰ ਕਰ ਲੈਂਦੀ, ਕਦੀ ਆਪਾਂ ਰਲ ਕੇ।
ਵਧੀਆ ਟਾਈਮ ਪਾਸ ਕਰਨੇ, ਵਧੀਆ ਟਾਈਮ ਪਾਸ।
ਹਾਂ, ਵਧੀਆ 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 ਭੈਣ ਜੀ, ਬੜੀ ਸਤਿਗੁਰੂ।
ਮਜ਼ਾ ਆਉਂਦਾ ਜੇ ਘਰ ਦੇ ਕੰਮ ਕਾਰ ਤੋਂ ਦੂਰ ਆ ਕੇ ਇੱਥੇ ਬਹਿ ਜਾਈਦਾ, ਥੱਕ ਜਾਈਦਾ ਘਰ ਕੰਮ ਕਰ ਕਰਕੇ।
ਹਾਂ,
ਹੁਣ ਮੈਂ ਮਾਂਹ ਰਾਜਮਾਂਹ ਬਣਾ ਕੇ ਆਈ ਜੀ, ਭਿੰਡੀਆਂ ਬਣਾ ਕੇ ਆਈ ਹਾਂ ਤੁਹਾਨੂੰ ਤੇ।
ਸਹੀ ਕਿਹਾ, ਆਪਾਂ ਵੀ ਬੜਾ ਥੱਕ ਗਏ।
ਵਾਹ ਬਈ ਵਾਹ। ਤੇ ਹੁਣ ਆਪਾਂ ਪੀਏ ਚਾਹ, ਗਰਮੀ ਗਰਮੀ ਨੂੰ ਕੱਟਦੇ।
ਹਾਂ, ਤੇ ਚਾਹ ਪੀ ਲੈਂਦੇ ਹਾਂ।
ਤੇ ਵੇਖ ਲਓ ਜੀ, ਪੱਖਾ ਬੰਦ ਜੇ।
ਹਾਂ ਹਾਂ
ਫੇਰ ਨਾ ਕਿਉਂਕਿ ਪੱਖਾ ਕਰਕੇ ਸ਼ੂਟਿੰਗ ਕਰਦੇ ਗਰਮੀ ਆ, ਸਵੇਰ ਦੇ ਆਪਾਂ ਸ਼ੂਟ ਕਰਨੇ ਆ ਦਸ ਦਸ ਸਾਢੇ ਦਸ ਸਾਢੇ ਦਸ ਵਜੇ ਦੇ ਸ਼ੂਟ ਕਰਨੇ ਆ, ਇੰਨੀ ਜ਼ਿਆਦਾ ਗਰਮੀ ਉਹਨਾਂ ਦੇ ਘਰ ਵੀ।
ਹਾਂ, ਤੁਸੀਂ ਤੇ ਧੰਨ ਹੋ ਵੈਸੇ। ਹਾਂ,
ਉਸ ਤੋਂ ਬਾਅਦ ਫਿਰ ਆਪਾਂ ਘਰੇ ਆਏ ਆ, ਫਿਰ ਘਰ ਸ਼ੂਟ ਕੀਤਾ ਤੇ ਹੁਣ ਫ੍ਰੀ ਹੋਏ ਆ ਪੌਣੇ ਪੰਜ ਵਜੇ।
ਤੇ ਚਲੋ ਜੀ, ਰੱਖੜੀ ਦੀਆਂ ਸਭ ਨੂੰ
ਸਾਰਿਆਂ ਨੂੰ ਬਹੁਤ
ਬਹੁਤ ਬਹੁਤ
ਬਹੁਤ ਬਹੁਤ
ਬਹੁਤ
ਵਧਾਈਆਂ
ਵਧਾਈਆਂ ਹੋਣ ਜੀ,
ਰੱਖੜੀ ਦੀਆਂ ਸਾਰੇ ਭਰਾਵਾਂ ਨੂੰ ਤੇ ਸਾਰੀਆਂ ਭੈਣਾਂ ਨੂੰ।
ਜੀ, ਬਹੁਤ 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 ਭੈਣਾਂ,
ਭੈਣਾਂ ਨੂੰ
ਬਹੁਤ ਬਹੁਤ ਵਧਾਈ ਹੈ।
ਬਹੁਤ ਬਹੁਤ ਵਧਾਈਆਂ।
ਕਰੋੜ।
ਹਾਂ, ਪਰ ਇੱਕ ਨੂੰ ਛੱਡ ਕੇ, ਜਿਹਦੇ ਨਾਲ ਸਾਹਿਲ ਦਾ ਵਿਆਹ ਹੋਣਾ।
ਹਾਂ
ਉਹਨੂੰ ਛੱਡ ਕੇ ਬਾਕੀ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਠੀਕ ਹੈ ਨਾ?
ਵਧਾਈ ਵਧਾਈ। ਹਾਂ ਚਲੋ, ਤੇ ਤੇਰਾ ਵੀ ਗੋਲਡੀ ਨੂੰ ਛੱਡ ਕੇ ਬਾਕੀ ਸਾਰੇ ਭਰਾਵਾਂ ਨੂੰ
ਮੇਰਾ ਤੇ ਵਿਆਹ ਹੋਇਆ ਹੋਇਆ, ਮੈਂ ਕਹਿ ਕਹਿ ਸਕਦੀ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਵਧਾਈ ਹੋਵੇ। ਚਲੋ ਜੀ, ਠੀਕ ਹੈ ਜੀ, thank you so much ਜੀ।
ਹਾਂ, ਖਾਲੀ ਖਾਲੀ ਲੱਗਦਾ ਜੇ, ਰੌਣਕ ਨਹੀਂ ਜੇ ਲੱਗਦੀ ਘਰ ਦੇ ਵਿੱਚ।
ਆ ਜਿਹੜੇ ਪੁਸ਼ਪਿੰਦਰ ਆਂਟੀ ਆ, ਹਾਂ,
ਇਹਨਾਂ ਨੂੰ ਪੁੱਛੋ, ਮੈਂ ਹਮੇਸ਼ਾ ਤੁਹਾਨੂੰ ਪੁੱਛਣੀ ਆਈ ਗੋਲਡੀ ਕਿੱਥੇ ਹੈ?
ਅੱਜ ਦੀ ਤਾਜ਼ਾ ਖਬਰ,
ਦਿਲ ਨੀ ਲੱਗਦਾ, ਦਿਲ ਨੀ ਲੱਗਦਾ।
ਮੈਂ ਪੁੱਛ ਹਾਂ,
ਸਾਡੀ ਟੀਮ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਹੈਗਾ, ਬਹੁਤ ਛੋਟਾ ਜਿਹਾ।
ਬੇਬੀ
ਆਹੋ
ਏਜ ਨਹੀਂ ਆਪਾਂ ਦੱਸਣੀ ਕਿਉਂਕਿ ਏਜ ਤੋਂ ਫਿਰ ਥੋੜਾ ਜਿਹਾ ਲੇਡੀਜ਼ ਨੂੰ ਤੁਹਾਨੂੰ ਪਤਾ ਹੁੰਦਾ ਪ੍ਰੋਬਲਮ ਹੁੰਦੀ।
ਯਾਰ, ਰੌਣਕ ਨਹੀਂ ਲੱਗਦੀ ਇਹਨਾਂ ਬਿਨਾਂ ਘਰ 'ਚ।
ਪੁਸ਼ਪਿੰਦਰ ਭੈਣ ਜੀ, ਬੇਬੀ ਪੁਸ਼ਪਿੰਦਰ ਬੇਬੀ ਜਿਹੜੇ ਆ ਨਾ, ਉਹ ਗੋਲਡੀ ਨੂੰ ਭਾਜੀ ਕਹਿਣਗੇ ਤੇ ਆਪਾਂ ਇਹਨਾਂ ਨਾਲ ਲੜਦੇ ਆ ਕਿ ਤੁਸੀਂ ਭਾਜੀ ਕਿਉਂ ਕਹਿੰਦੇ?
ਹਾਂ ਹਾਂ, ਉਹ ਲੰਬੇ ਬੜੇ ਆ ਨਾ, ਤਦ ਕਰਕੇ ਭਾਜੀ ਨਿਕਲਦਾ ਮੂੰਹ ਲੰਬੇ।
ਆਹੋ, ਨਿਕਲ ਆਂਦਾ। ਇਹ ਸਾਡੀ ਸਾਨਾ
ਮੈਂ ਨਾ
ਤੇ ਮੈਂ ਵੀ ਲੰਬੀ ਆ ਤੇ ਮੈਨੂੰ ਭੈਣ ਜੀ ਤੇ ਨਹੀਂ
ਛੋਟੀ ਬੇਬੀ,
ਨਹੀਂ ਨਹੀਂ, ਤੁਹਾਨੂੰ ਨਹੀਂ ਕਹਿ ਸਕਦੇ।
ਕਹੋਗੇ ਹੁਣ?
ਬੇਬੀ ਡੋਲ ਮੈਂ ਸੋਨੇ ਕੀ, ਉਹ ਬੇਬੀ ਡੋਲ ਮੈਂ ਸੋ-
ਆ, ਮੈਂ ਤੁਹਾਨੂੰ ਖਾਸ ਪੁੱਛਣੀ ਆਈ ਗੋਲਡੀ ਕਿੱਥੇ ਹੈ, ਜਦੋਂ ਨਜ਼ਰ ਨਹੀਂ ਆਉਂਦਾ ਮੈਂ ਖਾਸ ਪੁੱਛ।
ਹਾਂ, ਨਾ ਆਂਟੀ ਦਾ ਦਿਲ ਨਹੀਂ ਲੱਗਦਾ।
ਨਹੀਂ, ਘਰ ਦੇ ਵਿੱਚੋਂ ਭੈਣ ਜੀ ਕੋਈ ਵੀ ਨਾ ਨਾ ਹੋਵੇ, ਦਿਲ ਨਹੀਂ ਲੱਗਦਾ।
ਮੇਰਾ ਵਾਕਈ ਨਹੀਂ ਦਿਲ ਲੱਗਦਾ। ਆ, ਰੌਣਕ ਨਹੀਂ ਲੱਗਦੀ ਇਹਨਾਂ ਬਿਨਾਂ, ਰੌਣਕ ਨਹੀਂ ਲੱਗਦੀ।
ਹੁਣ ਅੱਜ, ਅੱਛਾ ਅੱਜ ਹੁਣ ਵੇਖੋ ਸਿਮਰਨ ਭੈਣ ਜੀ ਨਹੀਂ ਹੈਗੇ, ਆਪਣਾ ਪੂਜਾ ਚਲੇ ਉਹ ਗਏ ਹੋਏ ਕਿਤੇ, ਪੂਜਾ ਆਈ ਸੀ, ਸੀਨ ਕਰਕੇ ਚਲੇ ਗਈ।
ਹਾਂ, ਆਏ ਕਿਉਂ ਨਹੀਂ? ਅੱਛਾ,
ਰਾਜ ਭੈਣ ਜੀ ਤੁਹਾਨੂੰ ਪਤਾ ਠੀਕ ਨਹੀਂ ਉਹ ਵੈਸੇ ਨਹੀਂ ਆ ਰਹੇ, ਵੈਸੇ ਆ ਜਾਣਾ ਉਹਨਾਂ ਨੇ ਇੱਕ ਦੋ ਦਿਨਾਂ 'ਚ, ਬਹੁਤ ਜਲਦੀ ਆ ਰਹੇ ਨੇ।
ਹਾਂ, ਉਹ ਤੇ
ਤੇ ਐਸ ਕਰਕੇ ਵਾਕਈ ਜਿਹੜਾ ਪਰਿਵਾਰ ਦੇ ਮੈਂਬਰ ਨਾਲ ਦਿਲ ਕਿੱਥੋਂ ਲੱਗਦਾ ਹੈਗਾ।
ਮਿਲੇ ਸੀ ਪਰਸੋਂ, ਦਵਾਈ ਲੈ ਕੇ ਆਏ ਸੀ।
ਸਭ ਤੋਂ ਜ਼ਿਆਦਾ ਮੇਨ, ਸਭ ਤੋਂ ਜ਼ਿਆਦਾ ਤੇ ਕਾਸ਼ ਵੀ
ਹਾਂ, ਦਵਾਈ ਲੈ ਕੇ।
ਆਹੋ।
ਹਾਂ,
ਹਾਂ
ਜੇ ਉਹ ਨਾ ਆਵੇ, ਉਹਨੂੰ ਜਦੋਂ ਹੁੰਦੀ ਆ ਤੇ ਉਦੋਂ ਕਹੀਦਾ ਕਾਸ਼ ਤੂੰ ਰੌਲਾ ਬੜਾ ਪਾਉਂਦੀ ਆ।
ਉਹ ਤੇ ਰੌਣਕਾਂ ਹੀ ਰੌਣਕ ਹੈ।
ਤੇ ਜਦੋਂ ਨਹੀਂ ਹੁੰਦੀ, ਕਹਿੰਦੇ ਕਿੱਥੇ ਆ, ਕਿੱਥੇ ਆ?
ਤੇ ਭਾਈ ਰੌਣਕਾਂ ਵੇਖ, ਚੁੱਪਚਾਪ ਕਿਸ ਤਰ੍ਹਾਂ ਹੋਈ ਹੁੰਦੀ ਹੈ, ਬੱਚਿਆਂ
ਹਾਂ,
ਉਹ ਆਪਣੀ ਨਾਨੀ ਘਰ ਗਈ ਹੋਈ ਆ, ਉਹਨੂੰ ਉੱਥੇ ਸ਼ਾ ਉਹਨੂੰ ਛੁੱਟੀ ਆ ਨਾ ਕੱਲ, ਉਹਨੂੰ ਪਤਾ ਲੱਗ ਗਿਆ, ਉਹਨੇ ਆਪਣੇ ਨਾਨੂ ਨੂੰ ਫੋਨ ਕਰਤਾ ਸਿੱਧਾ।
ਨਾਲ ਘਰ 'ਚ ਰੌਣਕ ਹੁੰਦੀ ਹੈ। ਹਾਂ
ਚਲੋ ਜੀ, ਮੈਂ ਵੀ ਹੁਣ ਤਿਆਰੀ ਕਰਾਂ, ਮੈਂ ਵੀ ਰੱਖੜੀ ਬੰਨਣ ਜਾਣਾ। ਮੇਰੀਆਂ ਭਾਬੀਆਂ ਦੇ ਫੋਨ ਆ ਗਏ ਆ ਕਿ ਦੀਦੀ ਆ ਜਾਓ, ਤੇ ਚਲੀਏ ਹੁਣ।
ਹਾਂ, ਚਲੋ।